ਕਿਵੇਂ ਲੱਗ ਰਿਹਾ ਹੈਗਾ?
ਬਹੁਤ ਵਧੀਆ ਲੱਗ ਰਿਹਾ। ਮੈਂ ਹੈਂਡੀਕੈਪ ਆ, ਇਸ ਕਰਕੇ ਮੇਰੇ ਨਾ ਪੈਰ ਕਾਫੀ ਦੁਖ ਰਹੇ ਨੇ, ਮੈਂ ਮੈਨੂੰ ਪੋਲੀਓ ਹੋਇਆ ਹੋਇਆ, ਫਿਰ ਮੈਂ ਤਾਂ ਹੀ ਇੱਥੇ ਮਾਲਿਸ਼ ਕਰਵਾਉਣ ਆਈ ਸੀਗੀ ਤੇ ਹੁਣ ਕਾਫੀ ਆਰਾਮ ਮਿਲ ਰਿਹਾ ਇਹਦੇ ਨਾਲ।
ਆਰਾਮ ਮਿਲ ਰਿਹਾ।
ਹਾਂਜੀ।
ਇਹ ਲੈਗਸ ਦੋਨਾਂ ਨੂੰ ਹੀ ਪ੍ਰੈਸ ਕਰਦੀ ਹੈਗੀ ਹੈ।
ਕਿਵੇਂ ਰਿਲੀਫ ਮਿਲ ਰਿਹਾ, ਆਰਾਮ ਆ ਰਿਹਾ?
ਆਰਾਮ ਮਿਲ ਰਿਹਾ ਜੀ, ਵਧੀਆ ਲੱਗ।
ਪਹਿਲੀ ਵਾਰ ਇਸਤੇਮਾਲ ਕੀਤੀ?
ਪਹਿਲੀ ਵਾਰ ਆਏ। ਹਾਂਜੀ ਹਾਂਜੀ।
ਕਿ- ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਜਿਵੇਂ ਹੁਣ ਲੱਤਾਂ ਦੀ ਪੇਨ ਹੋ ਰਹੀ ਸੀ, ਲੱਤਾਂ 'ਚ ਦਰਦ ਸੀ, ਉਹ ਠੀਕ ਹੋ ਰਿਹਾ?
ਠੀਕ ਹੋ ਰਿਹਾ ਜੀ, ਹਾਂਜੀ।
ਤੁਹਾਨੂੰ ਪਤਾ ਹੀ ਹੈ ਗੱਡੀਆਂ ਕਿੰਨੇ ਕਿੰਨੇ ਦੂਰ ਖੜੀ ਹੋ ਜਾਂਦੀ ਹੈ, ਪੰਜ ਪੰਜ ਛੇ ਛੇ ਕਿਲੋਮੀਟਰ ਦੂਰ ਗੱਡੀਆਂ ਖੜੀ ਕਰ ਦਿੰਦੇ ਨੇ। ਹੁਣ ਬਜ਼ੁਰਗਾਂ ਨੂੰ ਇੱਥੇ ਆਉਣਾ, ਫਿਰ ਉਸ ਤੋਂ ਬਾਅਦ ਦੋ ਘੰਟੇ ਲਾਈਨ 'ਚ ਖੜਾ ਹੋਣਾ, ਫਿਰ ਵਾਪਸ ਜਾਣਾ, ਤੁਸੀਂ ਦੇਖੋ ਕਿੰਨੀ ਥਕਾਵਟ ਹੋ ਜਾਂਦੀ ਹੈ। ਔਰ ਸਾਡੇ ਕੋਲ ਇੱਥੇ ਮਸ਼ੀਨਾਂ ਪਈਆਂ, ਅੰਦਰ ਅੰਦਰ ਸਾਡਾ ਫਿਜ਼ੀਓਥੈਰੇਪੀ ਔਰ ਮਾਲਿਸ਼ ਸਿਸਟਮ ਹੈਗਾ, ਔਰ ਉਹਦੇ ਨਾਲ ਇੰਨਾ ਰਿਲੈਕਸ ਮਿਲਦਾ, ਬੰਦਾ ਇੱਕਦਮ ਐਨਰਜੀ ਆ ਕੇ ਗੇਨ ਕਰਕੇ ਦੁਬਾਰਾ ਉੱਥੇ ਪਹੁੰਚ ਜਾਂਦਾ। ਔਰ ਇਹ ਇੱਕ, ਇੱਕ ਮੇਰੇ ਹਿਸਾਬ ਨਾਲ ਕਿ ਇਹ ਤੇ ਬਹੁਤ ਹੀ ਬਜ਼ੁਰਗਾਂ ਵਾਸਤੇ ਤੇ ਬਹੁਤ ਵਧੀਆ ਚੀਜ਼ ਹੈਗੀ। ਔਰ ਇੱਥੇ ਆਉਣਾ ਆਉਣਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਅਸੀਂ ਛੋਟੇ ਸਾਹਿਬਜ਼ਾਦਿਆਂ ਤੋਂ ਹੀ ਸਿੱਖਣਾ, ਤਾਂ ਹੀ ਸਾਡੇ 'ਚ ਇੱਕ ਨਿਰਭਉ ਔਰ ਨਿਰਵੈਰ ਦੀ ਭਾਵਨਾ ਹੈ। ਡਰ ਹੈ ਹੀ ਨਹੀਂ ਕਿਸੇ ਦਾ, ਸਿਰਫ ਛੋਟੇ ਸਾਹਿਬਜ਼ਾਦਿਆਂ ਦੀ ਬਦੌਲਤ ਹੀ ਹੈਗਾ ਨਾ। ਜੇ ਉਹ ਨਾ ਇਤਿਹਾਸ ਵਿੱਚ ਹੋਏ ਤੇ ਅਸੀਂ ਵੀ ਡਰਪੋਕ ਹੀ ਰਹੀਏ। ਇਹ ਤੇ ਉਹਨਾਂ ਦੀ ਕੁਰਬਾਨੀਆਂ ਨੇ ਜਿਨ੍ਹਾਂ ਨੂੰ ਵੇਖ ਕੇ ਅਸੀਂ ਬਿਲਕੁਲ ਡਰਦੇ ਨਹੀਂ ਆ, ਬਸ ਸੇਵਾ ਹੀ ਸੇਵਾ ਕਰਨੀ ਜੋ ਉਹਨਾਂ ਦੇ ਰਾਹ ਤੇ ਤੋਰਨਾ ਵਾ, ਤਾਂ ਹੀ ਪੂਰਾ ਸਾਲ ਪੂਰੀ ਚੜ੍ਹਦੀ ਕਲਾ 'ਚ ਗੁਰੂ ਸਾਹਿਬ ਦਾ ਤਰਸ ਹੈਗਾ।
ਚੜ੍ਹਦੀ ਕਲਾ 'ਚ ਰਹਿਣਾ।
ਬਸ ਉਹਨਾਂ ਇਹਨਾਂ ਦੀ ਅਸੀਸਾਂ ਹੈਗੀਆਂ ਛੋਟੇ ਸਾਹਿਬਜ਼ਾਦੇ ਦੀ।
ਇਹ ਸੁਪਨਿਆਂ ਵਿੱਚ ਵੀ ਇਹ ਸੋਚਦਾ ਰਹਿੰਦਾ ਕਿ ਸਭ ਸੇਵਾ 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 ਐਂਡ ਸਿਮਰਨ। ਐਸੀ ਕਾਰਨ ਇਹਨੇ ਇੱਕ ਆਸ਼ਰਮ ਵੀ ਖੋਲ੍ਹਿਆ, ਨਿਆਸਰਿਆਂ ਦਾ ਆਸਰਾ, ਤੁਸੀਂ ਬਾਹਰ ਲਿਖਿਆ ਹੋਏਗਾ ਦੇਖੋ, ਤੇ ਉਹ ਵੀ ਅਸੀਂ ਇਸ ਵਿੱਚ ਕੀਤਾ ਹੈ। ਇੱਥੋਂ ਹੀ ਦਾਤ ਮਿਲੀ ਹੈ, ਕਿਉਂਕਿ ਅਸੀਂ ਦੋ ਹਜ਼ਾਰ ਚੌਦਾਂ ਤੋਂ ਮਾਲਿਸ਼ ਦਾ ਕੈਂਪ ਚਲਾਇਆ ਹੋਇਆ, ਐਸੀ ਨਹੀਂ ਚਲਵਾਇਆ ਸੀ, ਤੇ ਉਹਨੂੰ ਵੇਖ ਵੇਖ ਕੇ ਅਸੀਂ ਆਸ਼ਰਮ ਵੀ ਖੋਲ੍ਹਿਆ।
ਹਾਂ, ਡੇਢ ਦੋ ਸੌ ਬੰਦਾ।
ਹੁਣ ਡੇਢ ਦੋ ਸੌ ਬੰਦਾ ਹੈਗਾ ਉੱਥੇ। ਹਾਂਜੀ ਹਾਂਜੀ,
ਹਾਂ, ਦੋ ਸੌ ਬੰਦਾ ਉੱਥੇ ਰਹਿ ਰਿਹਾ ਤੇ ਤਿੰਨ ਸੌ ਬੰਦਾ ਅਸੀਂ ਠੀਕ ਕਰਕੇ ਘਰ ਭੇਜ ਚੁੱਕੇ ਹਾਂ, ਜਿਹੜੇ ਸੜਕਾਂ ਤੇ ਪਏ ਹੁੰਦੇ ਨੇ, ਕਈਆਂ ਦੇ ਕੀੜੇ ਪਏ ਹੁੰਦੇ ਨੇ, ਕਈਆਂ ਨੂੰ ਪੈਰਾਲਾਈਜ਼ ਹੋ ਗਿਆ ਹੁੰਦਾ, ਸਾਰਿਆਂ ਨੂੰ ਉੱਥੇ ਰੱਖਦੇ ਆ, ਉਹਨਾਂ ਨੂੰ ਠੀਕ ਕਰਕੇ ਫਿਰ ਉਹਨਾਂ ਨੂੰ ਘਰ ਭੇਜੀਦਾ, ਟਰੈਕਿੰਗ ਕਰੀਦੀ ਹੈ। ਜਿਨ੍ਹਾਂ ਨੂੰ ਘਰ ਕੋਈ ਰੱਖਦਾ ਹੀ ਨਹੀਂ ਹੈ, ਘਰ ਵਾਲੇ ਵੀ ਨਹੀਂ ਰੱਖਦੇ,
ਲੇਡੀਜ਼, ਜੈਂਟਸ, ਬੱਚੇ ਸਾਰੇ।
ਸਾਰੇ
ਹਾਂ, ਕਿਉਂਕਿ ਹਰਿਆਣਾ ਵਿੱਚ ਨਹੀਂ ਹੈਗਾ ਇਹੋ ਜਿਹੀ ਚੀਜ਼ ਨਾ, ਪੰਜਾਬ 'ਚ ਤੇ ਹੈਗੀ ਆ, ਤੇ ਹਰਿਆਣਾ ਦੇ ਡਿਫਰੈਂਟ ਡਿਸਟ੍ਰਿਕਟ ਉੱਥੇ ਹੀ ਆਉਂਦੇ ਆ।
ਉੱਥੇ ਹੀ ਆਉਂਦੇ।
ਹਾਂ, ਉਹ ਸਿਰਫ ਦਾਨ ਦੇ ਨਾਲ ਹੀ। ਇਹ ਇਹਨਾਂ ਦਾ ਵੋਲੰਟੀਅਰਸ ਨੂੰ ਸਾਰਿਆਂ ਨੂੰ ਮੋਟੀਵੇਟ ਕਰਕੇ, ਤੇ ਅੱਜ ਇਹਨਾਂ ਨੇ, ਅਸੀਂ ਤੇ ਲਗਾ ਰਹੇ ਹਾਂ ਬਾਰਾਂ ਤੇਰਾਂ ਤੋਂ, ਤੇ ਇਸ ਸਾਲ ਵੀਰ ਜੀ ਔਰਾਂ ਨਾਲ ਵੀਰ ਜੀ ਨੇ ਹਿੰਮਤ ਮਾਰੀ ਤੇ ਇੰਨੇ ਸਾਰੇ ਵਲੰਟੀਅਰ ਡਿਫਰੈਂਟ ਡਿਫਰੈਂਟ ਸਟੇਟ ਤੋਂ, ਕੋਈ ਹਰਿਆਣਾ ਤੋਂ, ਕੋਈ ਕਿੱਥੋਂ, ਔਰ ਡਿਫਰੈਂਟ ਡਿਫਰੈਂਟ ਡਿਸਟ੍ਰਿਕਟ ਤੋਂ।
ਅਲੱਗ ਅਲੱਗ
ਇਹਨਾਂ ਦੀ ਹਿੰਮਤ ਹੈ, ਇਹਨਾਂ ਨਾਲ ਗੱਲ ਕਰੋ ਜੀ।
ਅੱਜ ਅਸੀਂ ਮਿਸ਼ਨ ਚੜ੍ਹਦੀ ਕਲਾ ਤੋਂ ਆ। ਅਸੀਂ ਹਰ ਸਾਲ ਇੱਥੇ ਅਲੱਗ-ਅਲੱਗ ਸੇਵਾਵਾਂ ਕਰੀਦੀਆਂ। ਲਾਸਟ ਈਅਰ ਅਸੀਂ ਪਾਣੀ ਦੀ ਸੇਵਾ ਕੀਤੀ ਸੀ, ਟ੍ਰੈਫਿਕ ਕੰਟਰੋਲ ਦੀ ਸੇਵਾ ਕੀਤੀ ਸੀਗੀ, ਸਫਾਈ ਦੀ ਸੇਵਾ ਕੀਤੀ ਸੀ।
ਜੀ,
ਸੋ ਇਸ ਸਾਲ ਅਸੀਂ ਇੱਕ ਸਾਡਾ ਪ੍ਰੋਜੈਕਟ ਆ ਚੱਲ ਹੀ ਰਿਹਾ ਗੁਰੂ ਗਿਆਨ ਲੰਗਰ, ਉਸ ਦੇ ਨਾਲ ਨਾਲ ਵੀਰ ਜੀ ਹੋਣਾ ਨਾਲ ਮਿਲ ਕੇ ਅਸੀਂ ਉਹਨਾਂ ਦਾ ਸਪੋਰਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਜਿੰਨੀ ਅਸੀਂ ਕਰ ਸਕਦੇ ਹਾਂ। ਇਹ ਇਹਦੇ ਵਿੱਚ ਸਾਡੇ ਵਲੰਟੀਅਰ ਦਿੱਲੀ ਤੋਂ, ਹਰਿਆਣੇ ਤੋਂ, ਇੱਧਰ ਜੇ ਪੰਜਾਬ ਦੀ ਗੱਲ ਕਰੀਏ ਪਠਾਨਕੋਟ ਤੋਂ, ਜਲੰਧਰ ਤੋਂ, ਲੁਧਿਆਣੇ ਤੋਂ, ਮੋਗੇ ਤੋਂ, ਡੇਰਾ ਬਾਬਾ ਨਾਨਕ ਤੋਂ, ਸਾਰੀ ਆਲਮੋਸਟ ਪੂਰਾ ਪੰਜਾਬ ਦੇ ਉੱਤੋਂ ਦੀ ਵਲੰਟੀਅਰਸ ਇੱਥੇ ਪਹੁੰਚੇ ਹੋਏ ਨੇ
ਬਿਲਕੁਲ। ਹਾਂ ਬਿਲਕੁਲ ਸਰ, ਬਹੁਤ
ਵਾਹ ਵੀ ਵਾਹ। ਤੁਸੀਂ ਦੇਖੋ,
ਜੀ।
ਸੋਹਣਾ ਲੱਗ ਰਿਹਾ।
ਇਹ ਹੁਣੇ ਹੋ ਕੇ ਗਏ ਨੇ, ਸਵੇਰੇ ਸੇਵਾ ਕਰਕੇ ਗਏ ਨੇ, ਦੁਬਾਰਾ ਫੇਰ ਆ ਗਏ ਨੇ, ਕਹਿੰਦੇ ਆਪਾਂ ਸੇਵਾ ਕਰਨੀ ਹੈ।
ਫੇਰ ਆ ਗਏ
ਅਸੀਂ ਦੋ ਦੋ ਘੰਟੇ ਦੀਆਂ ਸ਼ਿਫਟਾਂ ਲਾਈਆਂ ਨੇ ਇਹ ਆਪਾਂ ਭਾਜੀ ਹੋਰਾਂ ਨੂੰ।
ਆ ਬਾਈ ਜੀ। ਕਿੰਨੇ ਕੁ ਮਰੀਜ਼ ਜਿਹੜੇ ਨੇ ਤੁਹਾਡੇ ਕੋਲੋਂ ਲੰਘ ਚੁੱਕੇ ਨੇ?
ਬੇਅੰਤ ਹੈ ਸਤਿਗੁਰ ਦੀ ਕਿਰਪਾ, ਗੁਰੂ ਸਾਹਿਬ ਦੀ ਜੀ, ਬੜੇ ਬੇਅੰਤ ਮਰੀਜ਼ ਆ ਰਹੇ ਨੇ।
ਆਨੰਦ ਮਿਲ ਰਿਹਾ, ਆਨੰਦ।
ਆਨੰਦ ਮੈਂ ਕਹਿੰਦਾ ਜੀ, ਅਸੀਂ ਦਸ ਮਿੰਟ ਗੇੜਾ ਕੱਢਣ ਗਏ ਆ ਤੇ ਸਾਡਾ ਮਨ ਘਾਊ ਮਾਊ ਕਰਦਾ ਸੀ ਕਿ ਸੇਵਾ 'ਚ ਦੁਬਾਰਾ ਆ ਜਾਈਏ ਜੀ। ਸਾਨੂੰ ਸਾਡਾ ਇੰਨਾ ਮਨ ਕਰ ਰਿਹਾ ਜੀ ਕਿ ਅਸੀਂ ਉੱਠੀਏ ਨਾ ਜੀ ਅੱਜ।
ਸਭ ਤੋਂ ਵੱਡੀ ਜਿਹੜੀ ਸੇਵਾ ਮਨੁੱਖਤਾ ਦੀ ਸੇਵਾ, ਇਹ ਤੋਂ ਵੱਡੀ ਕੋਈ ਸੇਵਾ ਹੈ ਨਹੀਂ। ਮਨੁੱਖਤਾ ਦੀ ਸੇਵਾ ਤੋਂ ਵੱਡੀ ਕੋਈ ਸੇਵਾ ਨਹੀਂ। ਜੇ ਕਿਸੇ ਦਾ ਆਪਾਂ ਦਰਦ ਦੂਰ ਕਰ ਦਈਏ ਨਾ, ਇਹ ਤੋਂ ਵੱਡੀ ਮਹਾਰਾਜ ਦੀ ਖੁਸ਼ੀ ਵੀ ਕੋਈ ਨਹੀਂ।
ਹੁਣ ਜਿਵੇਂ ਸੇਵਾ ਕਰਵਾਉਣ ਲੱਗੇ ਹੋ, ਪਹਿਲਾਂ ਪਿਛਲੇ ਸਾਲ ਆਏ ਸੀ ਕਿ ਪਹਿਲੀ ਵਾਰ ਆਏ ਹੋ?
ਹਾਂਜੀ, ਨਹੀਂ, ਪਿਛਲੇ ਸਾਲ ਵੀ ਆਏ ਸੀ, ਹਰੇਕ ਸਾਲ।
ਕਿਵੇਂ ਲੱਗਦਾ ਕਿ
ਬਹੁਤ ਵਧੀਆ ਲੱਗਦਾ, ਬਹੁਤ ਸੇਵਾ ਕਰਦੇ।
ਸੇਵਾ ਪੂਰੇ ਐ ਲਾਡ ਨਾਲ ਕਰਦੇ ਨੇ,
ਮੈਂ ਨਾ ਪੂਰੀ ਬਹੁਤ ਵਧੀਆ ਸੇਵਾ ਕਰਦੇ ਮੁੰਡੇ, ਪੂਰੀ ਥਕੇਵਾਂ ਹੀ ਲਾਹ ਦਿੰਦੇ ਸਾਰਾ।
ਰੂਹ ਖੁਸ਼ ਹੋ ਜਾਂਦੀ ਹੈ?
ਸਾਰੇ ਜੌਬ ਕਰਦੇ ਨੇ, ਕੋਈ ਇਹਨਾਂ ਦਾ ਉਹਨਾਂ ਦਾ ਕੋਈ ਇਹ ਹੈ ਨਹੀਂ ਹੈ ਕਿ ਹਾਂ ਵੀ ਇਹਨਾਂ ਦਾ ਇਹ ਰੋਜ਼ਾ ਹੈਗਾ, ਮਤਲਬ ਕਹਿੰਦੇ ਕਿ ਹਾਂ ਵੀ ਇਹ ਇਹ ਕੰਮ ਕਰਦੇ ਨੇ। ਨਹੀਂ, ਇਹ ਸਾਰੇ ਕੋਈ ਇੰਜੀਨੀਅਰ ਹੈਗਾ, ਕੋਈ I T company ਤੋਂ ਹੈਗਾ, ਕੋਈ ਐਚ ਆਰ ਤੋਂ ਹੈਗਾ, ਤੇ ਇੱਥੇ ਆ ਕੇ ਹਰ ਕੋਈ ਬੰਦਾ ਅ, ਸੇਵਾ ਕਰਦਾ।
ਇਹ ਤਿਲਾਂ ਦੇ ਤੇਲ 'ਚ ਹੀ ਬਣਦਾ ਜੀ, ਤਿੰਨ ਚਾਰ ਚੀਜ਼ਾਂ ਹੋਰ ਪੈਂਦੀਆਂ। ਤੇ ਇਹ ਤੇਲ ਫਿਰ ਇਹਨਾਂ ਦੇ ਵਾਸਤੇ ਅਸੀਂ ਉੱਥੋਂ ਹੀ ਬਣਾ ਕੇ ਲਿਆਉਂਦੇ ਹਾਂ ਜੀ ਮਾਲਿਸ਼ ਵਾਸਤੇ।
ਹਾਂਜੀ, ਮਾਲਿਸ਼ ਵਾਸਤੇ ਸਪੈਸ਼ਲ
ਹਾਂਜੀ ਹਾਂਜੀ, ਸਪੈਸ਼ਲ ਤੇਲ ਬਣ ਕੇ ਆਉਂਦਾ ਜੀ, ਪੇਨ ਕਿਲਰ ਤੇਲ ਕਹਿ ਸਕਦੇ ਉਹਨੂੰ। ਫਿਰ ਇਕੱਠਾ ਹੀ ਦਸ ਪੰਦਰਾਂ ਲੀਟਰ ਬਣਾ ਲਿਆਈਦਾ। ਫਿਰ ਇੱਥੇ ਤਿੰਨ ਦਿਨ ਚੱਲਦਾ ਜੀ, ਪੰਜ ਲੀਟਰ ਰੋਜ਼ ਦਾ ਲੱਗ ਜਾਂਦਾ ਇਹਨਾਂ ਦੇ ਮਾਲਿਸ਼ ਮਾਲਿਸ਼ ਤੇ।
ਹਰ ਰੋਜ਼ ਪੰਜ ਲੀਟਰ ਲੱਗ ਜਾਂਦਾ,
ਹਾਂਜੀ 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 ਹਾਂਜੀ। ਉਹ ਫਿਰ ਅਸੀਂ ਸਾਰਾ ਜੇ ਬਾਅਦ ਚ ਕੋਈ ਥੋੜ੍ਹਾ ਬਹੁਤਾ ਬਚ ਜੇ ਲੀਟਰ ਦੋ ਲੀਟਰ, ਉਹ ਵੰਡ ਦਈਦਾ।
ਉਹ ਬਣ ਦਈਦਾ,
ਹਾਂਜੀ, ਵੰਡ ਕੇ ਚਲੇ ਜਾਂਦੇ, ਨਾਲ ਨਹੀਂ ਲਿਜਾਈਦਾ ਵਾਪਸ।
ਨਾਲ ਨਹੀਂ ਲੈ ਕੇ ਜਾਈਦਾ।
ਨਾ ਨਾ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇਸ ਵਕਤ ਮੈਂ ਫਤਿਹਗੜ੍ਹ ਸਾਹਿਬ ਦੇ ਵਿੱਚ ਖੜਾ ਆ। ਪੋਹ ਦਾ ਮਹੀਨਾ ਚੱਲ ਰਿਹਾ, ਸ਼ਹੀਦੀ ਦਿਨ ਚੱਲ ਰਹੇ ਨੇ, ਸਿੱਖ ਇਤਿਹਾਸ ਦੇ ਵਿੱਚ ਬੜਾ ਮਹੱਤਵਪੂਰਨ ਹੈ। ਪਰ ਜੇ ਆਪਾਂ ਗੱਲ ਕਰੀਏ ਤਾਂ ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਇਸ ਦੇ ਵਿੱਚ ਆਪਣੇ ਆਪਣੇ ਤਰੀਕੇ ਨਾਲ ਸਹਿਯੋਗ ਦੇ ਰਿਹਾ। ਨੀਂਹ ਆਸਰਾ ਦਾ ਆਸਰਾ ਇੱਕ ਐਸਾ ਨਾਮ, ਇੱਕ ਐਸਾ ਸ਼ੈਲਟਰ ਹੋਮ ਹੈ ਜਿਸ ਦੇ ਵਿੱਚ ਸਾਢੇ ਚਾਰ ਸੌ ਜਿਹੜੇ ਮਰੀਜ਼ ਰਹਿੰਦੇ ਨੇ ਤੇ ਇਹ ਹਰ ਸਾਲ ਫਤਿਹਗੜ੍ਹ ਸਾਹਿਬ ਦੇ ਵਿੱਚ ਸੇਵਾ ਨਿਭਾਉਂਦੇ ਨੇ। ਤੇ ਮੈਂ ਇੱਕ ਹੋਰ ਗੱਲ ਤੁਹਾਨੂੰ ਦੱਸਦਾ, ਨੀਂਹ ਆਸਰਿਆਂ ਦੇ ਆਸਰੇ ਦੇ ਵਿੱਚ ਜਦੋਂ ਜਿੰਨੇ ਵੀ ਲੋਕ ਜਿਹੜੇ ਨੇ ਉਹ ਸੇਵਾ ਨਿਭਾ ਰਹੇ ਨੇ, ਉਹ ਹਰ ਸਾਲ ਉਰੇ ਆ ਕੇ ਮਾਲਿਸ਼ ਦੀ ਸੇਵਾ ਨਿਭਾਉਂਦੇ ਨੇ, ਜਿਹੜੇ ਫਤਿਹਗੜ੍ਹ ਸਾਹਿਬ ਆਪਣੀ ਸ਼ਰਧਾ ਦੇ ਮੁਤਾਬਿਕ ਚੱਲ ਕੇ ਫਤਿਹਗੜ੍ਹ ਸਾਹਿਬ ਦੇ ਵਿੱਚ ਆਪਣੇ ਆਪਣੇ ਸ਼ਹਿਰਾਂ ਤੋਂ ਚੱਲ ਕੇ ਫਤਿਹਗੜ੍ਹ ਸਾਹਿਬ ਦੇ ਵਿੱਚ ਪਹੁੰਚਦੇ ਨੇ, ਜਾਂ ਬਜ਼ੁਰਗ ਹੁੰਦੇ ਨੇ ਉਹਨਾਂ ਦੀ ਜਿਹੜੀ ਹੈ ਸੇਵਾ ਕੀਤੀ ਜਾਂਦੀ ਹੈ, ਮਾਲਿਸ਼ ਕੀਤੀ ਜਾਂਦੀ ਹੈ। ਇਹ ਤੁਸੀਂ ਵੇਖ ਵੀ ਸਕਦੇ ਹੋ ਕਿ ਭੀੜ ਵੀ ਵਾਹਵਾ ਹੀ ਹੈ ਤੇ ਆਪਾਂ ਅੰਦਰ ਜਾ ਕੇ ਜਸਕੀਰਤ ਸਿੰਘ ਜੀ ਨਾਲ ਵੀ ਤੁਹਾਡੀ ਜਿਹੜੀ ਹੈ ਗੱਲਬਾਤ ਕਰਵਾਵਾਂਗੇ। ਆ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਮੈਂ ਮੈਂ ਕੈਮਰਾਮੈਨ ਭਰਾ ਨੂੰ ਵੀ ਕਹੂੰਗਾ ਇੱਕ ਵਾਰ, ਜਸਕੀਰਤ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਹੈ ਜੀ, ਠੀਕ, ਸ਼ੁਕਰੀਆ ਦਾ ਆਪ ਜੀ ਦਾ ਬਹੁਤ ਬਹੁਤ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਫਿਰ ਤੋਂ ਪਿਛਲੇ ਸਾਲ ਵੀ ਹੈ,
ਸੇਮ ਟਾਈਮ ਔਰ ਸੇਮ, ਮਤਲਬ ਇਹੀ ਮੌਕਾ ਸੀ ਔਰ ਇਹੀ ਡੇਟ ਸੀ ਜਦੋਂ ਪਿਛਲੇ ਸਾਲ ਮਿਲੇ ਸੀ, ਪਰ ਇਸ ਸਾਲ ਬਹੁਤ ਹੀ ਆਨੰਦ ਹੈ, ਗੁਰੂ ਸਾਹਿਬ ਦੀ ਕਿਰਪਾ ਹੈਗੀ। ਪਿਛਲੇ ਨਾਲੋਂ ਵੱਧ ਵੱਧ ਕੇ ਰਸ਼ ਹੈਗਾ ਔਰ ਵੱਧ ਕੇ ਮਸ਼ੀਨਾਂ ਰੱਖੀਆਂ, ਸੰਗਤ ਵੀ ਵੱਧ ਕੇ ਹੈਗੀ ਹੈ, ਵੋਲੰਟੀਅਰ ਵੀ ਵੱਧ ਕੇ ਨੇ।
ਵੱਧ ਕੇ ਵੱਧ ਕੇ ਵਲੰਟੀਅਰ ਵੀ ਵੱਧ ਕੇ ਨੇ।
ਹਾਂ,
ਬਿਲਕੁਲ। ਇੱਕ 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 ਗੱਲ ਮੈਂ ਦੇਖਦਾ ਹੁੰਦਾ ਕਿ ਸਿੱਖ ਇਤਿਹਾਸ ਦੇ ਵਿੱਚ ਬੜਾ, ਮੈਂ ਕਹਿੰਦਾ, ਬਹੁਤ ਨੇੜਲਾ ਸੰਬੰਧ ਹੈ ਪੋਹ ਦੀ ਰਾਤ ਜਦੋਂ ਆਪਾਂ ਵੇਖਦੇ ਹਾਂ ਸ਼ਹੀਦੀਆਂ ਪ੍ਰਾਪਤ ਹੋਏ ਨੇ। ਇਹ ਸ਼ਹੀਦੀਆਂ ਦਾ ਮਹੀਨਾ ਕਿਹਾ ਜਾਂਦਾ ਆ। ਲੋਕ ਆਪਣੇ ਆਪਣੇ ਤਰੀਕੇ ਨਾਲ ਬੜੀ ਦੂਰੋਂ ਉਰੇ ਤੱਕ ਪਹੁੰਚਦੇ ਨੇ, ਕਈ ਸ਼ਰਧਾ ਦੇ ਕਾਰਾਂ ਗੱਡੀਆਂ ਦੇ ਵਿੱਚ ਆਉਂਦੇ ਨੇ, ਕੋਈ ਚੱਲ ਕੇ ਆਉਂਦੇ ਨੇ। ਤੁਸੀਂ ਜਿਹੜੇ ਚੱਲ ਕੇ ਆਉਂਦੇ ਨੇ, ਉਹਨਾਂ ਦੀ ਸੇਵਾ ਵੀ ਕਰਨ ਨਿਭਾਈ ਜਾਂਦੀ ਹੈ।
ਅਸਲ ਵਿੱਚ ਤੁਹਾਨੂੰ ਪਤਾ ਹੀ ਹੈ ਗੱਡੀਆਂ ਕਿੰਨੇ ਕਿੰਨੇ ਦੂਰ ਖੜੀ ਹੋ ਜਾਂਦੀ ਹੈ, ਪੰਜ ਪੰਜ ਛੇ ਛੇ ਕਿਲੋਮੀਟਰ ਦੂਰ ਗੱਡੀਆਂ ਖੜੀ ਕਰ ਦਿੰਦੇ ਨੇ। ਹੁਣ ਬਜ਼ੁਰਗਾਂ ਨੂੰ ਇੱਥੇ ਆਉਣਾ, ਫਿਰ ਉਸ ਤੋਂ ਬਾਅਦ ਦੋ ਘੰਟੇ ਲਾਈਨ 'ਚ ਖੜਾ ਹੋਣਾ, ਫਿਰ ਵਾਪਸ ਜਾਣਾ, ਤੁਸੀਂ ਦੇਖੋ ਕਿੰਨੀ ਥਕਾਵਟ ਹੋ ਜਾਂਦੀ ਹੈ। ਔਰ ਸਾਡੇ ਕੋਲ ਇੱਥੇ ਮਸ਼ੀਨਾਂ ਪਈਆਂ, ਅੰਦਰ ਅੰਦਰ ਸਾਡਾ ਫਿਜ਼ੀਓਥੈਰੇਪੀ ਔਰ ਮਾਲਿਸ਼ ਸਿਸਟਮ ਹੈਗਾ, ਔਰ ਉਹਦੇ ਨਾਲ ਇੰਨਾ ਰਿਲੈਕਸ ਮਿਲਦਾ, ਬੰਦਾ ਇੱਕਦਮ ਐਨਰਜੀ ਆ ਕੇ ਗੇਨ ਕਰਕੇ ਦੁਬਾਰਾ ਉੱਥੇ ਪਹੁੰਚ ਜਾਂਦਾ। ਔਰ ਇਹ ਇੱਕ, ਇੱਕ ਮੇਰੇ ਹਿਸਾਬ ਨਾਲ ਕਿ ਇਹ ਤੇ ਬਹੁਤ ਹੀ ਬਜ਼ੁਰਗਾਂ ਵਾਸਤੇ ਤੇ ਬਹੁਤ ਵਧੀਆ ਚੀਜ਼ ਹੈਗੀ।
ਹੂੰ
ਔਰ ਇੱਥੇ ਆਉਣਾ ਆਉਣਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਅਸੀਂ ਛੋਟੇ ਸਾਹਿਬਜ਼ਾਦਿਆਂ ਤੋਂ ਹੀ ਸਿੱਖਣਾ, ਤਾਂ ਹੀ ਸਾਡੇ 'ਚ ਇੱਕ ਨਿਰਭਉ ਔਰ ਨਿਰਵੈਰ ਦੀ ਭਾਵਨਾ ਆਏਗੀ।
ਭਾਵਨਾ ਜਿਹੜੀ ਆ ਉਹ ਅੰਦਰ ਉਤਪੰਨ ਹੁੰਦੀ ਹੈ।
ਹਾਂ, ਜੇ ਛੋਟੇ ਸਾਹਿਬਜ਼ਾਦਿਆਂ ਨੂੰ ਆਉਂਦੇ ਤਾਂ ਹੀ ਅਸੀਂ ਹੁਣ ਡਰ ਹੈ ਹੀ ਨਹੀਂ ਕਿਸੇ ਦਾ, ਸਿਰਫ ਛੋਟੇ ਸਾਹਿਬਜ਼ਾਦਿਆਂ ਦੀ ਬਦੌਲਤ ਹੀ ਹੈਗਾ ਨਾ।
ਹੂੰ
ਜੇ ਉਹ ਨਾ ਇਤਿਹਾਸ ਵਿੱਚ ਹੋਏ ਤੇ ਅਸੀਂ ਵੀ ਡਰਪੋਕ ਹੀ ਰਹੀਏ। ਇਹ ਤੇ ਉਹਨਾਂ ਦੀ ਕੁਰਬਾਨੀਆਂ ਨੇ ਜਿਨ੍ਹਾਂ ਨੂੰ ਵੇਖ ਕੇ ਅਸੀਂ ਬਿਲਕੁਲ ਡਰਦੇ ਨਹੀਂ ਆ, ਬਸ ਸੇਵਾ ਹੀ ਸੇਵਾ ਕਰਨੀ ਜੋ ਉਹਨਾਂ ਦੇ ਰਾਹ ਤੇ ਤੋਰਨਾ ਹੈਗਾ, ਤਾਂ ਹੀ ਪੂਰਾ ਸਾਲ ਪੂਰੀ ਚੜ੍ਹਦੀ ਕਲਾ 'ਚ ਗੁਰੂ ਸਾਹਿਬ ਦਾ ਤਰਸ ਹੈਗਾ।
ਚੜ੍ਹਦੀ ਕਲਾ ਚ ਰਹਿਣਾ।
ਬਸ ਉਹਨਾਂ ਇਹਨਾਂ ਦੀ ਅਸੀਸਾਂ ਹੈਗੀਆਂ ਛੋਟੇ ਸਾਹਿਬਜ਼ਾਦੇ ਦੀ।
ਬਿਲਕੁਲ, ਮੈਂ ਵੇਖ ਵੀ ਪਾ ਰਿਹਾ।
ਇਹ ਮੇਰੇ ਮਾਤਾ ਜੀ ਹੈਗੇ ਨੇ, ਇਹ ਸਾਰਾ ਲੇਡੀਜ਼ ਨੂੰ ਹੈਂਡਲ ਕਰਦੇ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬੇਟਾ ਜੀ ਜਿਹੜੀ ਸੇਵਾ ਨਿਭਾ ਰਹੇ ਨੇ, ਬਾ ਕਮਾਲ ਹੈ। ਕਿਤੇ ਨਾ ਕਿਤੇ ਅੰਦਰੋਂ ਮਨ ਦੇ ਵਿੱਚ ਵੀ ਚਿਸਕ ਨਿਕਲਦੀ ਹੈ ਕਿ ਇਹ ਮੇਰਾ ਪੁੱਤ ਹੈ, ਬਜ਼ੁਰਗਾਂ ਦੀ ਸੇਵਾ ਕਰ ਰਿਹਾ, ਬੜਾ ਵਧੀਆ ਲੱਗ
ਇਹਦਾ ਡ੍ਰੀਮ ਹੀ ਆਈ ਹੈ ਸੇਵਾ ਕਰਨੀ। ਇਹ ਸੁਪਨਿਆਂ ਵਿੱਚ ਵੀ ਇਹੀ ਸੋਚਦਾ ਰਹਿੰਦਾ ਕਿ ਸਭ ਸੇਵਾ, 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 ਸੇਵਾ ਐਂਡ ਸਿਮਰਨ। ਐਸੀ ਕਾਰਨ ਇਹਨੇ ਇੱਕ ਆਸ਼ਰਮ ਵੀ ਖੋਲ੍ਹਿਆ, ਨਿਆਸਰਿਆਂ ਦਾ ਆਸਰਾ, ਤੁਸੀਂ ਬਾਹਰ ਲਿਖਿਆ ਹੋਏਗਾ ਦੇਖੋ, ਤੇ ਉਹ ਵੀ ਅਸੀਂ ਇਸ ਵਿੱਚ ਕੀਤਾ ਹੈ। ਇੱਥੋਂ ਹੀ ਦਾਤ ਮਿਲੀ ਹੈ, ਕਿਉਂਕਿ ਅਸੀਂ ਦੋ ਹਜ਼ਾਰ ਚੌਦਾਂ ਤੋਂ ਮਾਲਿਸ਼ ਦਾ ਕੈਂਪ ਚਲਾਇਆ ਹੋਇਆ, ਐਸੀ ਨਹੀਂ ਚਲਵਾਇਆ ਸੀ, ਤੇ ਉਹਨੂੰ ਵੇਖ ਵੇਖ ਕੇ ਅਸੀਂ ਆਸ਼ਰਮ ਵੀ ਖੋਲ੍ਹਿਆ।
ਹਾਂ, ਡੇਢ ਦੋ ਸੌ ਬੰਦਾ।
ਹੁਣ ਡੇਢ ਦੋ ਸੌ ਬੰਦਾ ਹੈਗਾ ਉੱਥੇ।
ਹਾਂ, ਦੋ ਸੌ ਬੰਦਾ ਉੱਥੇ ਰਹਿ ਰਿਹਾ ਤੇ ਤਿੰਨ ਸੌ ਬੰਦਾ ਅਸੀਂ ਠੀਕ ਕਰਕੇ ਘਰ ਭੇਜ ਚੁੱਕੇ ਹਾਂ। ਜਿਹੜੇ ਸੜਕਾਂ ਤੇ ਪਏ ਹੁੰਦੇ ਨੇ, ਕਈਆਂ ਦੇ ਕੀੜੇ ਪਏ ਹੁੰਦੇ ਨੇ, ਕਈਆਂ ਨੂੰ ਪੈਰਾਲਾਈਜ਼ ਹੋ ਗਿਆ ਹੁੰਦਾ, ਸਾਰਿਆਂ ਨੂੰ ਉੱਥੇ ਰੱਖਦੇ ਆ, ਉਹਨਾਂ ਨੂੰ ਠੀਕ ਕਰਕੇ ਫਿਰ ਉਹਨਾਂ ਨੂੰ ਘਰ ਭੇਜੀਦਾ, ਟਰੈਕਿੰਗ ਕਰੀਦੀ ਹੈ। ਜਿਨ੍ਹਾਂ ਨੂੰ ਘਰ ਕੋਈ ਰੱਖਦਾ ਹੀ ਨਹੀਂ ਹੈ, ਘਰ ਵਾਲੇ ਵੀ ਨਹੀਂ ਰੱਖਦੇ,
ਲੇਡੀਜ਼, ਜੈਂਟਸ, ਬੱਚੇ ਸਾਰੇ।
ਸਾਰੇ
ਹਾਂ, ਕਿਉਂਕਿ ਹਰਿਆਣਾ ਵਿੱਚ ਨਹੀਂ ਹੈਗਾ ਇਹੋ ਜਿਹੀ ਚੀਜ਼ ਨਾ, ਪੰਜਾਬ 'ਚ ਤੇ ਹੈਗੀ ਹੈ, ਤੇ ਹਰਿਆਣਾ ਦੇ ਡਿਫਰੈਂਟ ਡਿਸਟ੍ਰਿਕਟ ਉੱਥੇ ਹੀ ਆਉਂਦੇ ਆ।
ਉੱਥੇ ਹੀ ਆਉਂਦੇ।
ਹਾਂ, ਉਹ ਸਿਰਫ ਦਾਨ ਦੇ ਨਾਲ ਹੀ, ਕੋਈ ਗਵਰਨਮੈਂਟ ਏਡ ਕੁਛ ਨਹੀਂ।
ਪੁਲਿਸ ਵਾਲੇ ਛੋੜ ਦਿੰਦੇ ਆ, ਡੈਜੀ ਸਿਵਲ ਹਸਪੀਟਲ ਤੋਂ ਡਾਕਟਰਸ ਲੋਕ ਭੇਜ ਦਿੰਦੇ ਨੇ।
ਪਰ ਉਹਦੀ ਦਾਤ ਇੱਥੋਂ ਹੀ ਮਿਲੀ ਹੈ ਜੀ।
ਦਾਤ ਇੱਥੋਂ।
ਇਹ ਉਹ ਜਿਸ ਦਿਨ ਖੋਲਣਾ ਸੀ ਨਾ, ਮਹੀਨਾ ਪਹਿਲੇ ਇੱਥੇ ਹੀ ਅਰਦਾਸ ਕਰਕੇ ਗਏ ਸੀਗੇ ਕਿ ਹਾਂ ਵੀ ਖੋਲਣਾ ਹੈ ਜੀ।
ਆਸ਼ਰਮ ਖੋਲ੍ਹਣਾ।
ਮਹੀਨੇ ਬਾਅਦ ਖੋਲਤਾ ਸੀ। ਤੇ ਹੁਣ ਅੱਜ ਉੱਥੇ ਇੰਨੇ ਬੰਦੇ ਨੇ, ਪਰ ਫਿਰ ਵੀ ਇੱਥੇ ਆਣਾ, ਕਿਉਂਕਿ ਇੱਥੋਂ ਦਾਤ ਮਿਲੀ ਹੈ, ਦਿਲ ਨਹੀਂ ਕਰਦਾ ਕਿ ਨਾ ਆਈਏ।
ਤਿੰਨ ਚਾਰ ਦਿਨ ਇੱਥੇ ਰਹਿਣੇ ਹੀ ਆ। ਹੁਣ ਅਸੀਂ ਪੱਚੀ ਤਰੀਕ ਆ ਗਏ ਸੀ, ਛੱਬੀ, ਸਤਾਈ, ਅਠਾਈ, ਅਠਾਈ ਤੱਕ ਰਵਾਂਗੇ, ਫਿਰ ਅਠਾਈ ਤਰੀਕ ਰਾਤੀ ਜਾਵਾਂਗੇ।
ਹਰ ਸਾਲ ਆਉਣਾ।
ਹਰ ਸਾਲ ਆਉਣਾ।
ਬਿਲਕੁਲ, ਆਪਾਂ ਅੰਦਰ ਜਾ ਕੇ ਜ਼ਰੂਰ ਦਿਖਾਈਏ ਇੱਕ ਵਾਰ।
ਇੱਥੇ ਇਹ ਮਸ਼ੀਨਾਂ ਪਹਿਲੇ ਵੇਖ ਲਓ।
ਆਹ ਤੁਸੀਂ ਮਸ਼ੀਨਾਂ ਦੇਖ ਸਕਦੇ ਹੋ।
ਇਹ ਕਿਵੇਂ ਰਿਲੀਫ ਮਿਲ ਰਿਹਾ ਤੁਹਾਨੂੰ?
ਹੁਣ ਚੱਲੀ ਆ, ਚਲਾ ਕੇ ਗਏ ਨੇ ਮਸ਼ੀਨ। ਹਾਂਜੀ।
ਰਿਲੀਫ ਮਿਲਣਾ ਸ਼ੁਰੂ ਹੋ ਰਿਹਾ?
ਹਾਂਜੀ, ਰਿਲੀਫ ਮਿਲ ਰਿਹਾ ਕਾਫੀ।
ਕਿਵੇਂ ਲੱਗ ਰਿਹਾ ਹੈਗਾ?
ਬਹੁਤ ਵਧੀਆ ਲੱਗ ਰਿਹਾ। ਮੈਂ ਹੈਂਡੀਕੈਪ ਆ, ਇਸ ਕਰਕੇ ਮੇਰੇ ਨਾ ਪੈਰ ਕਾਫੀ ਦੁਖ ਰਹੇ ਨੇ, ਮੈਂ ਮੈਨੂੰ ਪੋਲੀਓ ਹੋਇਆ ਹੋਇਆ, ਫਿਰ ਮੈਂ ਤਾਂ ਹੀ ਇੱਥੇ ਮਾਲਿਸ਼ ਕਰਵਾਉਣ ਆਈ ਸੀਗੀ ਤੇ ਹੁਣ ਕਾਫੀ ਆਰਾਮ ਮਿਲ ਰਿਹਾ ਇਹਦੇ ਨਾਲ। ਹਾਂਜੀ।
ਇਹ ਬਹੁਤ ਸਪੈਸ਼ਲ ਹੈਗੀ ਹੈ ਇਹ, ਮਤਲਬ ਔਰ ਇਹ ਲੈਗਸ ਦੋਨਾਂ ਨੂੰ ਹੀ ਪ੍ਰੈਸ ਕਰਦੀ ਹੈਗੀ ਹੈ।
ਆਹ ਵਾਲੀ। ਅੱਛਾ।
ਇਹ ਮਾਤਾ ਜੀ ਨੂੰ ਪੁੱਛੋ ਕਿ
ਮੈਮ, ਸਤਿ ਸ਼੍ਰੀ ਅਕਾਲ, ਕਿਹੜੀ ਜਗ੍ਹਾ ਤੋਂ ਹੋ ਤੁਸੀਂ?
ਅਸੀਂ ਪਿੰਡ ਗੋਪਾਲਾਂ ਤੋਂ ਜੀ।
ਖਮਾਣਾ ਤੋਂ?
ਗੋਪਾਲੋਂ ਤੋਂ ਜੀ।
ਅੱਛਾ ਜੀ, ਇਹ ਕਿਵੇਂ ਰਿਲੀਫ ਮਿਲ ਰਿਹਾ, ਆਰਾਮ ਆ ਰਿਹਾ?
ਆਰਾਮ ਮਿਲ ਰਿਹਾ ਜੀ, ਵਧੀਆ।
ਪਹਿਲੀ ਵਾਰ ਇਸਤੇਮਾਲ ਕੀਤਾ?
ਪਹਿਲੀ ਵਾਰ ਆਏ। ਹਾਂਜੀ ਹਾਂਜੀ।
ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਜਿਵੇਂ ਹੁਣ ਲੱਤਾਂ ਦੀ ਪੇਨ ਹੋ ਰਹੀ ਸੀ, ਲੱਤਾਂ 'ਚ ਦਰਦ ਸੀ, ਉਹ ਠੀਕ ਹੋ ਰਿਹਾ?
ਠੀਕ ਹੋ ਰਿਹਾ ਜੀ, ਹਾਂਜੀ।
ਬਿਲਕੁਲ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਜਿਹੜੇ ਨੇ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ। ਜਿਵੇਂ ਬਾਈ ਜੀ ਨੇ ਵੀ ਦੱਸਿਆ ਕਿ ਗੱਡੀਆਂ ਜਿਹੜੀਆਂ ਨੇ ਪੰਜ ਛੇ ਕਿਲੋਮੀਟਰ ਪਿੱਛੇ ਰੋਕ ਦਿੱਤੀਆਂ ਜਾਂਦੀਆਂ ਨੇ, ਜਿਹਦੇ ਕਰਕੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਤੁਰਨ ਦੇ ਵਿੱਚ ਦਿੱਕਤ ਆ ਜਾਂਦੀ ਹੈ, ਲਾਈਨ ਦੇ ਵਿੱਚ ਖੜ੍ਹਨਾ ਪੈਂਦਾ ਆ, ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਨੇੜੇ ਤੋਂ ਸੀਸ ਜਿਹੜਾ ਆ ਉਹ ਨਮਨ ਕੀਤਾ ਜਾਵੇ, ਬਿਲਕੁਲ ਨਜ਼ਦੀਕ ਦੇ ਵਿੱਚੋਂ ਜਾ ਕੇ। ਆਪਾਂ ਬਿਲਕੁਲ ਅੰਦਰ ਅੰਦਰ ਚੱਲੀਏ ਜੀ, ਆਪਾਂ ਤੁਹਾਨੂੰ ਅੰਦਰ ਵੀ ਜਿਹੜਾ ਆ ਲੈ ਚੱਲਦੇ ਆ, ਅੰਦਰੋਂ ਤੁਹਾਨੂੰ ਦਿਖਾਉਂਦੇ ਆ। ਜਿਵੇਂ ਕੁਝ ਮਸ਼ੀਨਾਂ ਨੇ, ਬਾਈ ਜੀ ਹੁਣੀ ਵੀ ਜਿਹੜੇ ਨੇ ਉਹ ਲੈ ਕੇ ਜਾ ਰਹੇ ਨੇ।
ਲੱਗਿਆ ਹੋਇਆ ਤੇ ਇਹ ਤੇ ਪਰਚੀਆਂ ਕੱਟ ਕੱਟ ਕੇ ਨੰਬਰ ਦਿੰਦੇ ਨੇ ਨਾ।
ਅੱਛਾ, ਪਰਚੀਆਂ ਕੱਟ ਕੇ।
ਤਾਂ ਫਿਰ ਅੱਗੇ ਜਾਈਦਾ ਜੀ।
ਇੱਕ ਮਰੀਜ਼ ਦੇ ਉੱਤੇ ਫਿਰ ਵੀ ਕਿੰਨਾ ਕੁ ਸਮਾਂ ਲੱਗ ਜਾਂਦਾ, ਜਿਵੇਂ ਇੱਕ ਇੱਕ ਜਣੇ ਦੀ ਮਾਲਿਸ਼ ਕਰਨੀ ਹੈ?
ਪੰਦਰਾਂ ਵੀਹ ਮਿੰਟ ਤੇ ਲੱਗ ਹੀ ਜਾਂਦੇ ਨੇ।
ਪੰਦਰਾਂ ਵੀਹ ਮਿੰਟ ਲੱਗ ਜਾਂਦੇ ਨੇ।
ਹਾਂ, ਜੇ ਬੰਦਾ ਰਿਲੈਕਸ ਹੋਏ।
ਬਿਲਕੁਲ, ਆ ਅਸੀਂ ਆ ਤੁਸੀਂ ਵੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਵੀ ਕਹੂੰਗਾ।
ਡਿਸਟ੍ਰਿਕਟ ਤੋਂ ਆਏ ਨੇ ਇਹ ਵੀਰ ਜੀ ਹੈਗੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ ਜੀ।
ਇਹ ਇਹਨਾਂ ਦਾ ਵੋਲੰਟੀਅਰਸ ਨੂੰ ਸਾਰਿਆਂ ਨੂੰ ਮੋਟੀਵੇਟ ਕਰਕੇ ਤੇ ਅੱਜ ਇਹਨਾਂ ਨੇ, ਅਸੀਂ ਤੇ ਲਗਾ ਰਹੇ ਹਾਂ ਬਾਰਾਂ ਤੇਰਾਂ ਤੋਂ, ਤੇ ਇਸ ਸਾਲ ਵੀਰ ਜੀ ਔਰਾਂ ਨਾਲ ਅ, ਵੀਰ ਜੀ ਨੇ ਹਿੰਮਤ ਮਾਰੀ ਤੇ ਇੰਨੇ ਸਾਰੇ ਵਲੰਟੀਅਰ ਡਿਫਰੈਂਟ ਡਿਫਰੈਂਟ ਸਟੇਟ ਤੋਂ, ਕੋਈ ਹਰਿਆਣਾ ਤੋਂ, ਕੋਈ ਕਿੱਥੋਂ ਔਰ ਡਿਫਰੈਂਟ ਡਿਫਰੈਂਟ ਡਿਸਟ੍ਰਿਕਟ ਤੋਂ। ਇਹਨਾਂ ਦੀ ਹਿੰਮਤ ਹੈ, ਇਹਨਾਂ ਨਾਲ ਗੱਲ ਕਰੋ ਜੀ।
ਮਿਸ਼ਨ ਚੜ੍ਹਦੀ ਕਲਾ ਤੋਂ ਆ। ਅਸੀਂ ਹਰ ਸਾਲ ਇੱਥੇ ਅਲੱਗ-ਅਲੱਗ ਸੇਵਾਵਾਂ ਕਰੀਦੀਆਂ। ਲਾਸਟ ਈਅਰ ਅਸੀਂ ਪਾਣੀ ਦੀ ਸੇਵਾ ਕੀਤੀ ਸੀ, ਟ੍ਰੈਫਿਕ ਕੰਟਰੋਲ ਦੀ ਸੇਵਾ ਕੀਤੀ ਸੀਗੀ, ਸਫਾਈ ਦੀ ਸੇਵਾ ਕੀਤੀ ਸੀ। ਸੋ ਇਸ ਸਾਲ ਅਸੀਂ ਇੱਕ ਸਾਡਾ ਪ੍ਰੋਜੈਕਟ ਆ ਚੱਲ ਹੀ ਰਿਹਾ ਗੁਰੂ ਗਿਆਨ ਲੰਗਰ, ਉਸ ਦੇ ਨਾਲ ਨਾਲ ਵੀਰ ਜੀ ਹੋਣਾ ਨਾਲ ਮਿਲ ਕੇ ਅਸੀਂ ਉਹਨਾਂ ਦਾ ਸਪੋਰਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਜਿੰਨੀ ਅਸੀਂ ਕਰ ਸਕਦੇ ਹਾਂ। ਇਹ ਇਹਦੇ ਵਿੱਚ ਸਾਡੇ ਵਲੰਟੀਅਰ ਦਿੱਲੀ ਤੋਂ, ਅ, ਹਰਿਆਣੇ ਤੋਂ, ਇੱਧਰ ਜੇ ਪੰਜਾਬ ਦੀ ਗੱਲ ਕਰੀਏ ਪਠਾਨਕੋਟ ਤੋਂ, ਜਲੰਧਰ ਤੋਂ, ਲੁਧਿਆਣੇ ਤੋਂ, ਅ, ਮੋਗੇ ਤੋਂ, ਨ- ਡੇਰਾ ਬਾਬਾ ਨਾਨਕ ਤੋਂ, ਸਾਰੀ ਆਲਮੋਸਟ ਪੂਰਾ ਪੰਜਾਬ ਦੇ ਉੱਤੋਂ ਦੀ ਵਲੰਟੀਅਰਸ ਇੱਥੇ ਪਹੁੰਚੇ ਹੋਏ ਨੇ।
ਤੁਸੀਂ ਦੇਖੋ ਇਹ ਹੁਣੇ ਹੋ ਕੇ ਗਏ ਨੇ, ਸਵੇਰੇ ਸੇਵਾ ਕਰਕੇ ਗਏ ਨੇ, ਦੁਬਾਰਾ ਫੇਰ ਆ ਗਏ ਨੇ।
ਸੋਹਣਾ ਲੱਗ ਰਿਹਾ। ਫੇਰ ਆ ਗਏ।
ਕਹਿੰਦੇ ਆਪਾਂ ਸੇਵਾ ਕਰਨੀ ਹੈ। ਅਸੀਂ ਦੋ ਦੋ ਘੰਟੇ ਦੀਆਂ ਸ਼ਿਫਟਾਂ ਲਾਈਆਂ ਨੇ। ਇਹ ਆਪਾਂ ਭਾਜੀ ਹੋਰਾਂ ਨੂੰ।
ਭਾਜੀ ਹੁਣੇ ਆਏ ਨੇ। ਭਾਜੀ ਨਾਮ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਮੋਹਿੰਦਰਜੀਤ ਸਿੰਘ ਜੀ।
ਕਹਿੰਦੇ ਸਵੇਰੇ ਸੇਵਾ ਜਿਹੜੀ ਆ ਕਰਕੇ ਗਏ, ਦੁਬਾਰਾ ਤੇ ਫੇਰ ਚਿਸਕ ਉੱਠ ਗਈ ਕਿ ਜਾ ਕੇ ਦੁਬਾਰਾ ਸੇਵਾ ਕਰੀ ਜਾਵੇ।
ਦੁਬਾਰਾ ਆ ਗਏ ਜੀ।
ਵਧੀਆ ਲੱਗਦਾ?
ਬਹੁਤ ਵਧੀਆ ਲੱਗ ਰਿਹਾ ਜੀ, ਖੁਸ਼ੀ ਮਿਲ ਰਹੀ ਹੈ, ਕਿਸੇ ਨੂੰ ਤਕਲੀਫ ਤੋਂ ਆਰਾਮ ਮਿਲਦਾ ਹੈ।
ਬਿਲਕੁਲ।
ਹਾਂਜੀ।
ਕਹਿੰਦੇ।
ਕਹਿੰਦੇ ਵੈਸੇ ਇੱਕ ਗੱਲ ਤਾਂ ਹੈਗੀ ਆ ਕਿ ਸਰੀਰਕ ਆਰਾਮ ਜਦੋਂ ਮਿਲਦਾ ਆ, ਉਹਦੇ ਨਾਲ ਜਦੋਂ ਰੂਹ ਤੱਕ ਆਰਾਮ ਮਿਲ ਜਾਂਦਾ ਨਾ, ਫਿਰ ਬੜੀ ਜਿਹੜੀ ਸੀਸ ਨਿਕਲਦੀ ਆ।
ਇਹ ਮੋਗੇ ਤੋਂ ਇਹ ਮੋਗੇ ਤੋਂ ਆਏ ਨੇ ਜੀ ਸੇਵਾ ਕਰਨ।
ਬਿਲਕੁਲ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜੀ ਕਰਨਵੀਰ ਸਿੰਘ ਜੀ, ਮੋਗੇ ਤੋਂ ਆਏ ਜੀ।
ਤੇ ਕਿਹੜੀ ਜਗ੍ਹਾ ਤੋਂ? ਅੱਛਾ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਸਵੇਰ ਦੇ ਹੁਣ ਤੁਸੀਂ ਸੇਵਾ ਕਰ ਰਹੇ ਹੋ, ਕਿੰਨੇ ਕੁ ਮਰੀਜ਼ ਜਿਹੜੇ ਨੇ ਤੁਹਾਡੇ ਕੋਲੋਂ ਲੰਘ ਚੁੱਕੇ ਨੇ?
ਹਾਂਜੀ ਹਾਂਜੀ। ਬੇਅੰਤ ਹੈ ਸਤਿਗੁਰ ਦੀ ਕਿਰਪਾ, ਗੁਰੂ ਸਾਹਿਬ ਦੀ ਜੀ, ਬੜੇ ਬੇਅੰਤ ਮਰੀਜ਼ ਆ ਰਹੇ ਨੇ।
ਆਨੰਦ ਮਿਲ ਰਿਹਾ, ਆਨੰਦ।
ਆਨੰਦ ਮੈਂ ਕਹਿੰਦਾ ਜੀ, ਅਸੀਂ ਦਸ ਮਿੰਟ ਗੇੜਾ ਕੱਢਣ ਗਏ ਆ ਤੇ ਸਾਡਾ ਮਨ ਘਾਊ ਮਾਊ ਕਰਦਾ ਸੀ ਕਿ ਸੇਵਾ 'ਚ ਦੁਬਾਰਾ ਆ ਜਾਈਏ ਜੀ। ਸਾਨੂੰ ਸਾਡਾ ਇੰਨਾ ਮਨ ਕਰ ਰਿਹਾ ਜੀ ਕਿ ਅਸੀਂ ਉੱਠੀਏ ਨਾ ਜੀ ਅੱਜ।
ਸੇਵਾ ਦੁਬਾਰਾ ਆਓ ਜੀ, ਅੱਜ ਉੱਠੇ ਨਾ ਕਿ ਉਰੀ ਬੈਠ ਕੇ ਸੇਵਾ ਜਿਹੜੀ ਉਹ ਕਰਦੇ ਜਾਈਏ।
ਹਾਂਜੀ, ਸੇਵਾ ਕਰੀਏ ਬਾਪੂ ਦੇ ਚਰਨਾਂ 'ਚ ਜੀ, ਕਿਰਪਾ ਉਸ ਦਾਤੇ ਦੀ।
ਇਹ ਬਾਪੂ ਜੀ ਦੇਖੋ
ਬਿਲਕੁਲ
ਹਾਂਜੀ।
ਕਿੰਨੀ ਉਮਰ ਵਾਲੇ ਹੈਗੇ ਨੇ, ਫਿਰ ਵੀ ਸੇਵਾ।
ਬਾਪੂ ਜੀ, ਹਾਂ ਬਿਲਕੁਲ, ਦੇਖ ਮੈਂ ਵੀ ਉਹੀ ਦੇਖਣ ਜਾ ਰਿਹਾ ਸੀ। ਸਤਿ ਸ੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਭਾਈ ਰਵਿੰਦਰ ਸਿੰਘ ਹੈ ਜੀ।
ਕਿੰਨੀ ਉਮਰ ਹੋਊਗੀ?
ਮੇਰੀ ਉਮਰ ਸੱਠ ਸਾਲ ਦੀ ਆ।
ਸੱਠ ਸਾਲ ਦੀ ਉਮਰ ਦੇ ਵਿੱਚ ਤੁਸੀਂ ਸੇਵਾ ਕਰ ਰਹੇ ਹੋ, ਤੇ ਜਿਵੇਂ ਆਪਾਂ ਉਰੇ ਕਈ ਵਾਰ ਜਿਵੇਂ ਆਪਾਂ ਕਹਿ ਦਈਏ ਕਿ ਚਾਲੀ ਪੰਤਾਲੀ ਸਾਲ ਦੇ ਵੀ ਆਉਂਦੇ ਹੋਣਗੇ ਸੇਵਾ ਕਰਵਾ, ਉਹ ਵੀ ਕਰਵਾਉਂਦੇ ਨੇ ਫਿਰ ਤੁਹਾਡੇ ਕੋਲ?
ਹਾਂਜੀ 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 ਹਾਂਜੀ। ਦੇਖੋ, ਗੱਲ ਇਹ ਆ ਜੀ ਵੀ ਜੇ ਸਾਡੇ ਗੁਰੂ ਸਾਹਿਬ ਵੱਡੀ ਉਮਰ 'ਚ ਸੇਵਾ ਕਰ ਸਕਦੇ ਆ, ਗੁਰੂ ਅੰਗਦ ਦੇਵ ਮਹਾਰਾਜ ਜੀ, ਗੁਰੂ ਅਮਰਦਾਸ ਮਹਾਰਾਜ ਜੀ, ਗੁਰੂ ਰਾਮਦਾਸ ਮਹਾਰਾਜ ਜੀ, ਤੇ ਉਹਨਾਂ ਤੋਂ ਪ੍ਰੇਰਣਾ ਲੈ ਕੇ ਅਸੀਂ ਵੀ ਵੱਡੀ ਉਮਰ ਤੱਕ ਸੇਵਾ ਕਰਦੇ ਹਾਂ। ਉਹਨਾਂ ਦੀ ਪ੍ਰੇਰਣਾ, ਉਹਨਾਂ ਤੋਂ ਆਸ਼ੀਰਵਾਦ ਲੈ ਕੇ ਅਸੀਂ ਵੀ ਐਡੀ ਉਮਰ ਵਿੱਚ ਸੇਵਾ ਕਰਦੇ ਹਾਂ। ਜਿੰਨੀ ਮਹਾਰਾਜ ਸੇਵਾ ਲਊਗਾ, ਉਨੀ ਦੇਰ ਕਰੀ ਜਾਵਾਂਗੇ।
ਉਹਨੇ ਜੇ ਕਰੀ
ਸਭ ਤੋਂ ਵੱਡੀ ਜਿਹੜੀ ਸੇਵਾ ਮਨੁੱਖਤਾ ਦੀ ਸੇਵਾ, ਐਦੂ ਵੱਡੀ ਕੋਈ ਸੇਵਾ ਹੈ ਨਹੀਂ। ਮਨੁੱਖਤਾ ਦੀ ਸੇਵਾ ਤੋਂ ਵੱਡੀ ਕੋਈ ਸੇਵਾ ਨਹੀਂ। ਜੇ ਕਿਸੇ ਦਾ ਆਪਾਂ ਦਰਦ ਦੂਰ ਕਰ ਦਈਏ ਨਾ, ਐਦੂ ਵੱਡੀ ਮਹਾਰਾਜ ਦੀ ਖੁਸ਼ੀ ਵੀ ਕੋਈ ਨਹੀਂ। ਸ਼ਹੀਦਾਂ ਦੇ ਚਰਨਾਂ 'ਚ ਇਹੀ ਬੇਨਤੀ ਆ, ਇਹੀ ਆ ਬਸ ਵੀ ਕਿਸੇ ਲੋੜਵੰਦ ਦੀ, ਇਨਸਾਨੀਅਤ ਦੀ ਸੇਵਾ ਕਰੋ ਬਸ। ਜੇ ਲੰਗਰ ਲਾਉਣਾ ਨਾ, ਜਿਵੇਂ ਹੁਣ ਇਨਸਾਨੀਅਤ ਦੀ ਸੇਵਾ ਦਾ ਲੰਗਰ ਲੱਗਾ, ਲੋੜਵੰਦ ਦੀ ਸੇਵਾ ਕਰਦੇ ਹੋ, ਗੁਰੂ ਆਪੇ ਖੁਸ਼ ਹੋ ਜਾਊਗਾ। ਕਿਉਂ ਗੁਰੂ ਕਹਿੰਦਾ, ਗੁਰੂ ਕਹਿੰਦਾ ਆਪਾਂ ਨੂੰ ਵੀ ਜਿਹੜਾ ਗੁਰੂ ਦੀ ਜਿਹੜੀ ਮਾਇਆ ਨਾ, ਗਰੀਬ ਦਾ ਜਿਹੜਾ ਮੂੰਹ ਹੈ, ਉਹ ਗੁਰੂ ਦੀ ਗੋਲਕ ਹੈ। ਅਸਲ ਜਿਹੜੀ ਸੇਵਾ ਉਹ ਲੋੜਵੰਦ ਦੀ ਸੇਵਾ ਹੈ। ਤੇ ਸਤਿਗੁਰ ਕਿਰਪਾ ਕਰਨ ਸਾਰਿਆਂ ਤੇ, ਜਿੰਨੇ ਅਸੀਂ ਆਏ ਹਾਂ, ਮਹਾਰਾਜ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ ਜਿੰਨੇ ਚਿਰ ਉਮਰ ਹੈਗੀ ਹੈ। ਚੜ੍ਹਦੀ ਕਲਾ ਬਖਸ਼ਿਸ਼ ਕਰਨ ਮਹਾਰਾਜ।
ਬਹੁਤ ਬਹੁਤ ਵਧੀਆ ਲੱਗਿਆ,
ਵਾਹਿਗੁਰੂ ਵਾਹਿਗੁਰੂ।
ਬਹੁਤ ਵਧੀਆ।
ਬਹੁਤ ਵਧੀਆ ਵਿਚਾਰ, ਬਹੁਤ ਸੋਹਣੇ ਨੇ। ਜਦੋਂ ਕੁਝ ਗੱਲਾਂ ਨਿਕਲਦੀਆਂ ਨੇ, ਹੁਣ ਜਿਵੇਂ ਆਪਾਂ ਕੁਝ ਉਹਨਾਂ ਲੋਕਾਂ ਨਾਲ ਵੀ ਜਿਹੜੀ ਆ ਗੱਲਬਾਤ ਕਰਨ ਦੀ ਕੋਈ ਕੋਸ਼ਿਸ਼ ਕਰਾਂਗੇ। ਮੈਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਕੇਸਰ ਸਿੰਘ ਜੀ, ਜਗਰਾਉਂ ਤੋਂ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ? ਜਗਰਾਉਂ ਤੋਂ ਆਏ ਹੋ। ਤੇ ਹੁਣ ਜਿਵੇਂ ਸੇਵਾ ਕਰਵਾਉਣ ਲੱਗੇ ਹੋ, ਪਹਿਲਾਂ ਪਿਛਲੇ ਸਾਲ ਆਏ ਸੀ ਕਿ ਪਹਿਲੀ ਵਾਰ ਆਏ ਹੋ?
ਹਾਂਜੀ ਹਾਂਜੀ ਹਾਂਜੀ, ਨਹੀਂ ਪਿਛਲੇ ਸਾਲ ਵੀ ਆਏ ਸੀ, ਹਰੇਕ ਸਾਲ ਆਉਂਦੇ।
ਕਿਵੇਂ ਲੱਗਦਾ ਕਿ
ਬਹੁਤ ਵਧੀਆ ਲੱਗਦਾ, ਬਹੁਤ ਸੇਵਾ ਕਰਦੇ।
ਸੇਵਾ ਪੂਰੇ ਐ ਲਾਡ ਨਾਲ ਕਰਦੇ ਨੇ,
ਮੈਂ ਨਾ ਪੂਰੀ ਬਹੁਤ ਵਧੀਆ ਸੇਵਾ ਕਰਦੇ ਮੁੰਡੇ, ਪੂਰੀ ਥਕੇਵਾਂ ਹੀ ਲਾਹ ਦਿੰਦੇ ਸਾਰਾ।
ਰੂਹ ਖੁਸ਼ ਹੋ ਜਾਂਦੀ ਹੈ? ਇਹ ਫਿਰ ਜੇ ਜਸਕੀਰਤ ਜੀ ਆਪਾਂ ਗੱਲ ਕਰੀਏ ਤਾਂ ਤੇਲ ਕਿਹੜੀ ਵਰਤੋਂ ਕਰਦੇ ਆਪਾਂ ਇਹ?
ਤੇਲ ਨਾ ਸਪੈਸ਼ਲ ਆਪਾਂ ਬਣਾਉਂਦੇ ਆ, ਦੋ ਟਾਈਪ ਦਾ ਹੁੰਦਾ ਹੈ, ਉਹਦੇ ਵਿੱਚ ਅਲੱਗ-ਅਲੱਗ ਜੜੀ ਬੂਟੀਆਂ ਡਾਲ ਕੇ ਉਹਨੂੰ ਕਾੜ ਕੇ ਫਿਰ ਬਣਾਇਆ ਜਾਂਦਾ ਇੱਥੇ। ਤੇ ਸਾਡੇ ਪਿਤਾ ਜੀ ਨੇ ਉੱਥੇ ਅੰਦਰ ਹੈਗੇ ਨੇ, ਉਹਨਾਂ ਨੇ ਕੋਰਸਸ ਵਗੈਰਾ ਬਹੁਤ ਸਾਰੇ ਨੈਚੁਰਲ ਥੈਰੇਪੀ ਔਰ ਕਈ ਕੋਰਸਸ ਕੀਤੇ ਨੇ, ਤੇ ਉਹ ਫਿਰ ਇਹ ਸਾਰੇ ਡਿਫਰੈਂਟ ਲੈ ਕੇ ਐਤਕੀ ਤੇ ਬਹੁਤ ਹੀ ਇੱਕ ਅਲੱਗ ਜਿਹਾ ਤੇਲ ਲੈ ਕੇ ਆਏ ਆ ਜਿਹੜਾ ਜਿਹੜੀ ਭਸਮ ਤੋਂ ਬਣਾਇਆ ਗਿਆ।
ਹੂੰ ਬਸ ਹਮ ਤੋਂ ਬਣਾਇਆ।
ਹਾਂ, ਤੇ ਉਹ ਤੁਹਾਨੂੰ ਮਿਲਾਵਾਂਗਾ ਮੈਂ, ਹੁਣੇ ਅੰਦਰ ਹੈਗੇ ਨੇ, ਆਓ ਮੈਂ ਤੁਹਾਨੂੰ ਮਿਲਾਉਂਦਾ ਉਹਨਾਂ ਦੇ ਨਾਲ।
ਬਿਲਕੁਲ, ਅੰਦਰ ਵੀ ਆਪਾਂ ਲੈ ਚੱਲਦੇ ਹਾਂ, ਅੰਦਰ ਤੁਹਾਨੂੰ ਦਿਖਾਉਂਦੇ ਹਾਂ। ਜਿਵੇਂ ਮੈਂ ਕੈਮਰਾਮੈਨ ਨੂੰ ਵੀ ਕਹੂੰਗਾ ਕਿ ਇੱਕ ਵਾਰ ਆਲੇ ਦੁਆਲੇ ਦਾ ਦ੍ਰਿਸ਼ ਜਿਹੜਾ ਆ ਜ਼ਰੂਰ ਵਿਖਾਣ ਕਿ ਜਿਹੜੀ ਸੇਵਾ ਆ ਉਹ ਚੱਲ ਰਹੀ ਹੈ। ਤੇ ਇਸ ਦੇ ਵਿੱਚ ਜਿਹੜੇ ਐ ਨਹੀਂ ਹੈਗਾ ਕਿ ਇੱਕ ਦੂਜੇ ਤੋਂ ਉੱਪਰ ਉੱਠ ਕੇ ਕਰਦੇ ਪਏ ਨੇ ਕਿ ਯਾਰ ਮੈਨੂੰ ਇੱਕ ਵਾਰ ਸੇਵਾ ਕਰਨ ਦਾ ਮੌਕਾ ਮਿਲੇ, ਮੈਨੂੰ ਮਿਲ ਜਾਵੇ ਮੌਕਾ, ਮੈਂ ਕਿਸੇ।
ਬਸ ਮੈਨੂੰ ਮਿਲ ਜੇ, ਮੌਕਾ ਮਿਲ ਜੇ। ਹਾਂ, ਕਿਉਂਕਿ ਇਹ ਤਿੰਨ ਦਿਨ ਹੀ ਆਣੇ ਨੇ ਨਾ, ਤੇ ਉਹਦੇ ਵਿੱਚ ਪੂਰਾ ਚਾਅ ਚੜਿਆ ਹੁੰਦਾ ਸਾਲ ਦਾ ਨਾ ਕਿ ਹਾਂ ਵੀ ਇਹ ਸਾਰੇ ਜੌਬ ਕਰਦੇ ਨੇ, ਕੋਈ ਇਹਨਾਂ ਦਾ ਉਹਨਾਂ ਦਾ ਕੋਈ ਇਹ ਹੈ ਨਹੀਂ ਹੈ ਕਿ ਹਾਂ ਵੀ ਇਹਨਾਂ ਦਾ ਇਹ ਰੋਜ਼ਾ ਹੈਗਾ, ਮਤਲਬ ਕਹਿੰਦੇ ਕਿ ਹਾਂ ਵੀ ਇਹ ਇਹ ਕੰਮ ਕਰਦੇ ਨੇ, ਨਹੀਂ, ਇਹ ਸਾਰੇ ਕੋਈ ਇੰਜੀਨੀਅਰ ਹੈਗਾ, ਕੋਈ I T company ਤੋਂ ਹੈਗਾ, ਕੋਈ ਐਚ ਆਰ ਤੋਂ ਹੈਗਾ, ਤੇ ਇੱਥੇ ਆ ਕੇ ਹਰ ਕੋਈ ਬੰਦਾ ਸੇਵਾ ਕਰਦਾ।
ਹਾਂਜੀ ਬਿਲਕੁਲ, ਅਸੀਂ ਅੰਦਰ ਵੀ ਚੱਲਦੇ ਹਾਂ, ਆਪਾਂ ਜਾਂਦੇ ਜਾਂਦੇ ਤੁਹਾਨੂੰ ਉਹਨਾਂ ਨਾਲ ਵੀ ਜਿਹੜੇ ਨੇ ਗੱਲਬਾਤ ਕਰਵਾ ਦਿੰਨੇ ਆ।
ਇਹ ਦੇਖੋ ਕਿਵੇਂ ਰਸ਼ ਜਿਹਾ ਲੱਗਿਆ ਹੋਇਆ ਇੱਥੇ ਇਹਨਾਂ ਦੇ ਇਰਦ ਗਿਰਦ।
ਤੇ ਅੱਜ ਰਸ਼ ਲੱਗਿਆ ਹੋਇਆ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ। ਹੋਰ ਵੀਰ ਜੀ ਠੀਕ ਹੈ ਜੀ?
ਸੰਗਤ ਬਹੁਤ ਦੂਰੋਂ ਦੂਰੋਂ ਆ ਰਹੀ ਹੈ।
ਹਾਂਜੀ ਹਾਂਜੀ। ਇਹ ਜੀ ਆਏ ਫਿਰ ਹੀ ਲੱਗਦਾ ਜੀ ਉਰੇ ਕੈਂਪ, ਤਕਰੀਬਨ ਚੌਦਾਂ ਤੋਂ ਸ਼ੁਰੂ ਹੋਇਆ ਸਾਡਾ ਇਹ ਮੈ- ਮਾਲਸ਼ ਵਾਲਾ ਕੈਂਪ, ਤੇ ਇਹ ਹੁਣ ਸਮਝ ਲਓ ਤੇਈ ਆ ਗਿਆ।
ਹਾਂਜੀ ਹਾਂ ਜੀ ਬਿਲਕੁਲ। ਮੈਂ ਗੱਲ ਕਰ ਰਿਹਾ ਸੀ, ਕਹਿੰਦੇ ਮੈਂ ਕਿਹਾ ਕਿਹੜੀ ਤੇਲ ਦੀ ਵਰਤੋਂ ਕੀਤੀ ਜਾਂਦੀ ਹੈ, ਕਹਿੰਦੇ ਤੁਹਾਡਾ ਜ਼ਿਕਰ ਹੋਇਆ, ਕਹਿੰਦੇ ਤੁਸੀਂ ਜਿਹੜੇ ਨੇ ਉਹ ਹਾਂਜੀ
ਹਾਂਜੀ ਹਾਂਜੀ ਹਾਂਜੀ। ਆਏ ਸਾਲ ਉਹ ਮੇਰੀ ਡਿਊਟੀ ਲਾਈ ਹੋਈ ਇਹਨਾਂ ਨੇ ਤੇਲ ਬਣਾਉਣ ਦੀ। ਫਿਰ ਮੈਂ ਇਹ ਤਿਲਾਂ ਦੇ ਤੇਲ 'ਚ ਹੀ ਬਣਦਾ ਜੀ, ਤਿੰਨ ਚਾਰ ਚੀਜ਼ਾਂ ਹੋਰ ਪੈਂਦੀਆਂ ਤੇ ਇਹ ਤੇਲ ਫਿਰ ਇਹਨਾਂ ਦੇ ਵਾਸਤੇ ਅਸੀਂ ਉੱਥੋਂ ਹੀ ਬਣਾ ਕੇ ਲਿਆਉਂਦੇ ਹਾਂ ਜੀ ਮਾਲਿਸ਼ ਵਾਸਤੇ।
ਹਾਂਜੀ ਮਾਲਿਸ਼ ਵਾਸਤੇ ਸਪੈਸ਼ਲ।
ਹਾਂਜੀ ਹਾਂਜੀ, ਸਪੈਸ਼ਲ ਤੇਲ ਬਣ ਕੇ ਆਉਂਦਾ ਜੀ, ਪੇਨ ਕਿਲਰ ਤੇਲ ਕਹਿ ਸਕਦੇ ਉਹਨੂੰ।
ਹੂੰ
ਫਿਰ ਇਕੱਠਾ ਹੀ ਦਸ ਪੰਦਰਾਂ ਲੀਟਰ ਬਣਾ ਲਿਆਈਦਾ। ਫਿਰ ਇੱਥੇ ਤਿੰਨ ਦਿਨ ਚੱਲਦਾ ਜੀ, ਪੰਜ ਲੀਟਰ ਰੋਜ਼ ਦਾ ਲੱਗ ਜਾਂਦਾ ਇਹਨਾਂ ਤੇ ਮਾਲਿਸ਼ ਮਾਲਿਸ਼ ਤੇ।
ਹਰ ਰੋਜ਼ ਪੰਜ ਲੀਟਰ ਲੱਗ ਜਾਂਦਾ,
ਹਾਂਜੀ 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 ਹਾਂਜੀ। ਉਹ ਫਿਰ ਅਸੀਂ ਸਾਰਾ ਜੇ ਬਾਅਦ ਚ ਕੋਈ ਥੋੜ੍ਹਾ ਬਹੁਤਾ ਬਚ ਜੇ ਲੀਟਰ ਦੋ ਲੀਟਰ, ਉਹ ਵੰਡ ਦਈਦਾ।
ਉਹ ਬਣ ਦੇਈਦਾ,
ਹਾਂਜੀ, ਵੰਡ ਕੇ ਚਲੇ ਜਾਂਦੇ, ਨਾਲ ਨਹੀਂ ਲਿਜਾਈਦਾ ਵਾਪਸ।
ਨਾਲ ਨਹੀਂ ਲੈ ਕੇ ਜਾਈਦਾ।
ਨਾ ਨਾ ਨਾ, ਇਹ ਤੇ ਸੇਵਾ ਵਾਸਤੇ ਹੀ ਆਉਂਦੇ ਨੇ ਜੀ। ਇਹ ਸਾਰੇ ਮੁੰਡੇ ਸਭ ਆਪਣੇ ਆਪਣੇ ਅ, ਕੰਮ ਲੱਗੇ ਹੋਏ ਆ, ਜਿਵੇਂ ਕੋਈ ਨੌਕਰੀਆਂ ਤੇ ਨੇ। ਇਹਨਾਂ ਦਿਨਾਂ 'ਚ ਇਹ ਛੁੱਟੀ ਲੈ ਕੇ ਆਉਂਦੇ ਤਿੰਨ ਦਿਨ, ਤਿੰਨ ਦਿਨ ਇੱਥੇ ਸੇਵਾ 'ਚ ਹੁੰਦੇ ਨੇ ਸਾਡੇ ਨਾਲ। ਸਭ ਬੱਚੇ ਆ ਸਾਡੇ ਨਾਲ ਹੀ ਆਏ ਹੋਏ ਆ ਜੀ ਤੇ ਸੇਵਾ ਕਰਦੇ ਨੇ ਜੀ। ਤਿੰਨ ਦਿਨ ਛੁੱਟੀ ਲੈਂਦੇ ਨੇ, ਤਿੰਨ ਦਿਨ ਇੱਥੇ ਛੋਟੇ ਸਾਹਿਬਜ਼ਾਦਿਆਂ ਵਾਸਤੇ ਸੇਵਾ ਵਾਸਤੇ ਆਉਂਦੇ।
ਬਿਲਕੁਲ, ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜੀ ਸੇਵਾ ਕਰ ਰਹੇ ਹੋ ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਕਿ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋਗੇ, ਕਿਉਂਕਿ ਕਿਤੇ ਨਾ ਕਿਤੇ ਇੱਕ ਐਸਾ ਵੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿੱਥੇ ਬਜ਼ੁਰਗਾਂ ਦਾ ਜਿਹੜਾ ਸਨਮਾਨ ਜਿਹੜਾ ਕਰਨਾ ਚਾਹੀਦਾ ਹੈ ਆਪਾਂ ਨੂੰ, ਨੌਜਵਾਨ ਪੀੜ੍ਹੀ ਕਿਤੇ ਲੱਗੀ ਹੋਈ ਆ ਔਰ ਇਹ ਸੇਵਾ ਜਿਹੜੀ ਆਪਣੀ ਨਿਭਾ ਰਹੀ ਆ, ਬਾਕਮਾਲ ਸੇਵਾ ਆ।
Thank you.
ਸੰਗਤ ਬਹੁਤ ਦੂਰੋਂ ਦੂਰੋਂ ਪਹੁੰਚਦੀ ਆ ਫਤਿਹਗੜ੍ਹ ਸਾਹਿਬ ਦੇ ਵਿੱਚ ਇਸ ਦਿਨਾਂ ਦੇ ਵਿੱਚ, ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਕਿਤੇ ਨਾ ਕਿਤੇ ਇੱਕ ਸੇਵਾ ਹੀ ਆ। ਆਪਾਂ ਥੋੜ੍ਹੇ ਸਮਾਂ ਪਹਿਲਾਂ ਵੀ ਬਜ਼ੁਰਗਾਂ ਨਾਲ ਗੱਲਬਾਤ ਕਰ ਰਹੇ ਸੀ ਤਾਂ ਉਹਨਾਂ ਨੇ ਵੀ ਇੱਕ ਗੱਲ ਆਖੀ ਕਿ ਸਭ ਤੋਂ ਵੱਡੀ ਸੇਵਾ ਮਨੁੱਖਤਾ ਦੀ ਸੇਵਾ ਹੁੰਦੀ ਹੈ।
ਤੇ ਇਸ ਸੇਵਾ ਨੂੰ ਆਪਾਂ ਨੂੰ ਹਰ, ਮੈਂ ਕਹਿੰਦਾ ਕਿ ਇਸ ਦਿਨ ਨਹੀਂ, ਹਰ ਰੋਜ਼ ਕਰਨੀ ਚਾਹੀਦੀ ਹੈ ਆਪਣੇ। ਜੇ ਤੁਸੀਂ ਘਰ ਦੇ ਵਿੱਚ ਇਹ ਵੀਡੀਓ ਵੇਖ ਰਹੇ ਹੋ ਤੇ ਆਪਣੇ ਬਜ਼ੁਰਗਾਂ ਦਾ ਜਿਹੜਾ ਸਨਮਾਨ ਕਰਨਾ ਨਾ ਭੁੱਲੋ, ਕਿਉਂਕਿ ਬਜ਼ੁਰਗ ਹੀ ਆਪਣੀਆਂ ਜੜ੍ਹਾਂ ਹੁੰਦੀਆਂ ਨੇ ਤੇ ਆਪਣੀਆਂ ਜੜ੍ਹਾਂ ਕਦੇ ਵੀ ਨਹੀਂ ਭੁੱਲਣੀਆਂ ਚਾਹੀਦੀਆਂ। ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ। ਤਦ ਤੱਕ ਲਈ ਮੈਨੂੰ ਜਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ, ਰਹਿਮਤ ਟੀਵੀ। ਧੰਨਵਾਦ।